ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ? ਫਿਰ ਠੀਕ ਠਾਕ, ਖੁਸ਼ਬਾਸ਼ ਹੋ? ਇਹ ਜੋ ਨਿੱਜੀ ਤਜਰਬੇ ਦੀ ਆਪਾਂ ਸੀਰੀਜ਼ ਸ਼ੁਰੂ ਕੀਤੀ ਨਾ, ਅੱਜ ਆਪਾਂ ਗੱਲਬਾਤ ਕਰਨੀ ਹੈ ਵੀ ਬਹੁਤ ਸਾਰੇ ਸਿੰਘ ਸਵਾਲ ਕਰਦੇ, ਸ਼ਹੀਦ ਸਿੰਘਾਂ ਦੇ ਦਰਸ਼ਨ ਕਿਵੇਂ ਕਰਨੇ ਆ, ਗੁਰੂ ਸਾਹਿਬ ਦੇ ਦਰਸ਼ਨ ਕਿਵੇਂ ਕਰਨੇ ਆ। ਮੇਰਾ ਸਵਾਲ ਹੈ, ਤੁਸੀਂ ਦਰਸ਼ਨ ਕਿਉਂ ਕਰਨੇ ਆ? ਤੁਸੀਂ ਕੀ ਕਰਾਉਣਾ ਦਰਸ਼ਨ ਕਰਕੇ? ਨਾਮ ਕਿਸੇ ਨੂੰ ਚਾਹੀਦਾ ਨਹੀਂ ਹੈ। ਸੋਚਣਾ ਹੁੰਦਾ ਵੀ ਅਗਰ ਸ਼ਹੀਦ ਸਿੰਘ ਜਿਵੇਂ ਦੂਜੇ ਤੀਜੇ ਦੇਵਤੇ ਸਿੱਧ ਹੁੰਦੇ, ਖਰੇ ਵੀ ਸਿੱਧ ਹੋ ਜਾਂਦੇ ਆ, ਫਿਰ ਆਪਾਂ ਨੂੰ ਕੰਮ ਕਰਾ ਸਕਦੇ ਹਾਂ, ਹਨਾ, ਸਾਡੇ ਕੋਈ ਦਿੱਕਤ ਨਹੀਂ ਆਏਗੀ, ਅਸੀਂ ਇਹ ਕਰ ਸਕਦੇ। ਇਹ ਇਹ ਚੀਜ਼ਾਂ ਨੇ ਦਿਮਾਗ ਚੱਲਦੀਆਂ ਨੇ। ਪਰ ਮੈਂ ਅਕਸਰ ਰੋਕਦਾ ਨਾ ਵੀ ਇਹਨਾਂ ਕੰਮਾਂ 'ਚ ਨਾ ਪਾਓ, ਕਿਉਂਕਿ ਫਿਰ ਸੇਵਾ ਵੀ ਲੱਗ ਜਾਂਦੀ ਹੈ। ਮੈਂ ਕੋਈ ਨਾ ਗੱਡੀ ਤੇ ਸੀਗਾ ਤੇ ਉੱਠ ਕੇ ਕਬੀਰ ਨਾਲ ਫੋਨ ਤੇ ਗੱਲਬਾਤ ਕੀਤੀ ਤੇ ਕਹਿੰਦਾ, ਯਾਰ ਤੇਰਾ ਚਿਹਰਾ ਬੜਾ ਦਗਦਾ ਪਿਆ, ਆਪਣੀ ਸੈਲਫੀ ਲੈ ਕੇ ਰੱਖ। ਆਹ ਜੋ ਸੈਲਫੀ ਖਿੱਚੀ ਉਦੋਂ ਮੈਂ ਮੈਂ ਕਿਹਾ ਇਹ ਸ਼ਹੀਦ ਸਿੰਘ ਆਇਆ ਸੀ ਰਾਤੀ ਤੇ ਕਹਿੰਦਾ ਕੀ ਗੱਲ, ਮੈਂ ਗੁਰੂ ਸਾਹਿਬ ਆਉਣ ਵਾਲੇ ਨੇ, ਉਹ ਸੁਨੇਹਾ ਲੈ ਕੇ ਆਉਂਦੇ ਹਮੇਸ਼ਾ ਹਮੇਸ਼ਾ ਇਹ ਨਿਸ਼ਾਨੀ ਹੈ, ਪਹਿਲਾਂ ਸਿੰਘ ਆਉਣਗੇ, ਗੁਰੂ ਸਾਹਿਬ ਬਾਅਦ ਚ ਆਉਣਗੇ, ਉਹ ਸੁਨੇਹਾ ਲੈ ਕੇ ਆਉਂਦੇ ਪਹਿਲਾਂ। ਕਹਿੰਦਾ ਵਧੀਆ। ਮੈਂ ਕਹਿੰਦਾ ਨਹੀਂ ਵਧੀਆ ਨਹੀਂ ਯਾਰ, ਗੁਰੂ ਸਾਹਿਬ ਪਿਛਲੀ ਵਾਰ ਵੀ ਆਇਆ ਸੀ ਤੇ ਉਦੋਂ ਸੇਵਾ ਲਾ ਗਏ ਦਸਮ ਵਾਲੀ, ਉਦੋਂ ਵੀ ਸਮਾਧੀ ਏਦਾਂ ਬੈਠੇ ਬੈਠੇ ਆਇਆ ਵੀ ਜਿਵੇਂ ਅੰਗਰੇਜ਼ਾਂ ਦਾ ਰਾਜ ਚੱਲ ਰਿਹਾ ਤੇ ਬਹੁਤ ਸਾਰੇ ਗੋਰੇ ਤੁਰੇ ਫਿਰਦੇ ਤੇ ਪੁਰਾਣੇ ਜਿਹੇ ਕਿਲ੍ਹਾ ਹੈ ਤੇ ਉੱਥੇ ਸਿੰਘ ਕਹਿੰਦੇ ਤੈਨੂੰ ਕਲਗੀਧਰ ਪਾਤਸ਼ਾਹ ਨੇ ਸੱਦਿਆ ਤੇ ਮੈਂ ਜਾਨਾ ਮਹਾਰਾਜ ਅੱਗੇ, ਤੇ ਪਾਤਸ਼ਾਹ ਕਹਿੰਦੇ ਦਸਮ ਦਾ ਪ੍ਰਚਾਰ ਕਰਨਾ। ਮੈਂ ਮਹਾਰਾਜ ਮੈਂ ਇਸ ਕੰਮ 'ਚ ਹੈ ਹੀ ਨਹੀਂ ਗਾ। ਉਹਨਾਂ ਮੈਨੂੰ ਇੱਕ ਫਾਈਲ ਦਿੱਤੀ ਸੀ, ਇੱਕ ਪੰਕਤੀ ਲਿਖੀ ਸੀਗੀ, ਕਹਿੰਦੇ ਇਸ ਪੰਕਤੀ ਦਾ ਜਾਪ ਕਰੋ। ਉਹਦੇ ਬਾਅਦ ਫਿਰ ਤੁਹਾਨੂੰ ਪਤਾ ਹੀ ਹੈ ਵੀ ਮੈਂ ਕਲੀਨ ਸ਼ੇਵ ਸੀ, ਉਦੋਂ ਜੋਬ ਵੀ ਹੋਰ ਤਰ੍ਹਾਂ ਦੀ ਸੀ ਮੇਰੀ, ਤੇ ਜਦੋਂ ਦਸਮ ਦਾ ਪੰਗਾ ਚੱਲਿਆ ਫਿਰ ਕਿਵੇਂ ਆਪਾਂ ਫਿਰ ਸ਼ੁਰੂ ਕੀਤਾ, ਤੇ ਉਦੋਂ ਵੀ ਕਲਗੀਧਰ ਨੇ ਬੜੀ ਬਰਕਤ ਰੱਖੀ, ਕੋਈ ਡਿਬੇਟ ਨਹੀਂ ਹਾਰੇ। ਕਿਸੇ ਕਿਸੇ ਰੇਡੀਓ ਪ੍ਰੋਗਰਾਮ ਤੇ ਅਸੀਂ ਮਹਾਰਾਜ ਸਾਹਿਬ ਝੂਠਾ ਨਹੀਂ ਪੈਣ ਦਿੱਤਾ, ਕਿਸੇ ਟੀਵੀ ਪ੍ਰੋਗਰਾਮ ਸਾਨੂੰ ਮਹਾਰਾਜ ਝੂਠਾ ਨਹੀਂ ਪੈਣ ਦਿੱਤਾ। ਲੋਕ ਭੱਜੇ ਆ, ਕਿਤੇ ਉਹ ਧੁੰਦਾ ਭੱਜ ਗਿਆ, ਕਿਤੇ ਉਹ ਨੇਕੀ ਭੱਜ ਗਿਆ, ਕਿਤੇ ਅਵਰਿੰਦਰ ਗੋਲਡੀ ਤੇ ਕਿਤੇ ਉਹ ਕੀ ਨਾਂ ਦਾ ਪੰਥਪ੍ਰੀਤ ਹੈ ਨਾ ਸਾਰੇ। ਤੇ ਕਹਿੰਦਾ ਵਧੀਆ। ਮੈਂ ਕਿਹਾ ਨਹੀਂ ਯਾਰ ਵਧੀਆ ਨਹੀਂ, ਪਰ ਉਹ ਜਿਹੜੇ ਅੱਠ ਨੌ ਸਾਲ ਮੇਰੇ ਖਰਾਬ ਹੋਏ ਨੇ, ਕੰਮ ਨਹੀਂ ਕੀਤਾ, ਪ੍ਰਚਾਰ ਹੀ ਕੀਤਾ ਘੁੰਮ ਘੁੰਮ ਕੇ, ਉਹ ਫਿਰ ਹੁਣ ਨਹੀਂ ਯਾਰ, ਹੁਣ ਥੱਕ ਗਿਆ। ਮੈਂ ਕਿਹਾ ਬੱਚੇ ਵੱਡੇ ਹੋ ਰਹੇ ਨੇ, ਜਦੋਂ ਦਾ ਜਿਵੇਂ ਤੇਰਾ ਮਨ ਕਰਦਾ। ਉਸੇ ਸ਼ਾਮ ਗੁਰੂ ਸਾਹਿਬ ਆਉਂਦੇ ਨੇ ਤੇ ਮਹਾਰਾਜ ਨੂੰ ਬਿਲਕੁਲ ਔਰੰਜ ਜਿਵੇਂ ਕੇਸਰੀ ਚੋਲਾ ਪਾਇਆ ਬੈਠੇ, ਸਰਾਣਾ ਨਾਲ ਕੇ ਬਹਿੰਦੇ ਹੈਗੇ, ਚਲੋ ਆਸਲਾਨਾ ਪਾਤਸ਼ਾਹ ਦਾ। ਮਹਾਰਾਜ ਕਹਿੰਦੇ ਅੱਜ ਕੱਲ੍ਹ ਅਕਾਲ ਉਸਤਤ ਨਹੀਂ ਪੜ੍ਹ ਰਹੇ, ਮੈਂ ਪਾਤਸ਼ਾਹ ਪੜ੍ਹ ਰਹੇ ਹਾਂ। ਅੱਛਾ, ਕਹਿੰਦੇ ਕਤਹੂੰ ਕੁਰਾਨ ਕੋ ਨਿਦਾਨ ਜਾਨ ਲੇਥੋ, ਇਹਦਾ ਕੀ ਸਮਝ ਆਉਂਦੀ? ਮੈਂ ਕਿਹਾ ਇਹ ਨਾ ਮੈਨੂੰ ਪੜ੍ਹਾਓ, ਇਹ ਨਹੀਂ ਮੈਂ ਪੜ੍ਹਨਾ। ਜਦੋਂ ਬ੍ਰਹਮ ਗੱਲ ਕਰਦਾ ਨਾ ਤੇ ਉਹਨੂੰ ਇੱਕ ਇੱਕ ਇਸ਼ਾਰਾ ਸਮਝ ਆਉਂਦਾ ਵੀ ਗੁਰੂ ਸਾਹਿਬ ਕਿੱਥੋਂ ਆ ਰਹੇ ਆ।
ਪਾਤਸ਼ਾਹ ਸੇਵਾ ਨਹੀਂ, ਮੈਂ ਕਿਹਾ ਬੜੀ ਭਾਰੀ ਸੇਵਾ ਹੈ, ਬਹੁਤ ਵੱਡਾ ਪੰਗਾ ਪੈਣਾ। ਮੈਂ ਕਿਹਾ ਇਹ ਨਾ ਕਰਾਓ ਤੁਸੀਂ। ਅੱਗੇ ਦਸਵੀਂ ਚ ਮੇਰੇ ਅੱਠ ਨੌ ਸਾਲ ਇਦਾਂ ਹੀ ਮੇਰੇ ਗਏ, ਕਿਸੇ ਖਾਤੇ ਨਹੀਂ ਪਏ। ਪਾਤਸ਼ਾਹ ਕਹਿੰਦੇ ਕਿਸੇ ਖਾਤੇ ਨਹੀਂ ਪਏ। ਮੈਂ ਕਿਹਾ ਤੁਸੀਂ ਜਾਣਦੇ ਪਰ ਮੈਨੂੰ ਨਹੀਂ ਪਤਾ, ਤੇ ਚਲੋ ਜਿਵੇਂ ਤੁਹਾਡਾ ਖੁਸ਼ ਆ। ਕਹਿੰਦੇ ਮੈਂ ਵਿਨਾਸ਼ ਨੂੰ ਕਿਹਾ, ਮੈਂ ਯਾਰ ਗੁਰੂ ਸਾਹਿਬ ਕਹੇ, ਕਹਿੰਦੇ ਵੀਰ ਜੀ ਪੰਕਤੀ ਮੇ ਕਿਆ ਹੈ? ਮੈਂ ਕਿਹਾ ਪੰਕਤੀ 'ਚ ਬਹੁਤ ਕੁਛ ਹੈਗਾ, ਨਾ ਇਹਨੂੰ ਨਾ ਖੋਲੀਏ, ਆਪਾਂ ਇਸ ਕੰਮ 'ਚ ਨਾ ਤੁਰੀਏ, ਇਹ ਬੰਦਾ ਮਾਰ ਦਿੰਦੇ ਆ, ਬਹੁਤ ਨੀ ਮਤਲਬ ਨੀਚ ਜਿਹੇ ਲੋਕ ਨੇ, ਇਹਨਾਂ ਨਾਲ ਪੰਗਾ ਲਈਏ ਆਪਾਂ। ਫਿਰ ਗੁਰੂ ਸਾਹਿਬ ਆਏ, ਮੈਂ ਕਹਿੰਦੇ ਕੀ ਵਿਚਾਰ ਹੈ? ਮੈਂ ਪਾਤਸ਼ਾਹ ਉਹ ਦੇਖੋ ਬੇਨਤੀ ਹੈ ਵੀ ਜਿਵੇਂ ਤੁਸੀਂ ਕਿਹਾ ਸੀ ਪੰਥ ਚਲੇ ਤਬ ਜਗਤ ਮੇਂ ਤਬ ਤੁਮ ਕਰੋ ਜਬ ਤੁਮ ਕਰੋ ਸਹਾਇ, ਮੇਰੀ ਵੀ ਵੀ ਅਗਰ ਤੁਸੀਂ ਸ਼ਕਤੀ ਦਿੰਦੇ ਹੋ, ਤਲ ਬਲ ਦਿੰਦੇ ਹੋ, ਤਾਕਤ ਦਿੰਦੇ ਹੋ, ਪ੍ਰੋਟੈਕਸ਼ਨ ਦੀ ਜ਼ਿੰਮੇਵਾਰੀ ਚੱਕਦੇ ਹੋ, ਤਾਂ ਮੈਂ ਪੰਗਾ ਲੈਣ ਨੂੰ ਤਿਆਰ ਹਾਂ। ਮੈਂ ਕਹਿੰਦਾ ਅੱਛਾ ਭਰੋਸਾ ਹੀ ਨਹੀਂ ਹੈ। ਮੈਂ ਕਹਿੰਦਾ ਗੁਰੂ ਸਾਹਿਬ ਭਰੋਸੇ ਦੀ ਗੱਲ ਨਹੀਂ ਹੈ, ਵਚਨ ਦਿਓ। ਗੱਲਾਂ ਚੱਲਦੀਆਂ ਨੇ ਤੇ ਥੋੜ੍ਹਾ ਜਿਹਾ ਮੈਂ ਡਰਾਈਵ ਉੱਠ ਕੇ ਮੈਂ ਬੈਠਾ, ਡਰਾਈਵ ਸ਼ੁਰੂ ਕੀਤੀ ਹੈ। ਇੱਕ ਵੀਡੀਓ ਮੇਰੇ ਹੱਥ ਲੱਗੀ ਸੁਲਮਾਨ ਮਿਸਬਾਹੀ ਦੀ, ਜਿਹ 'ਚੋਂ ਕਹਿ ਰਹੇ ਕਿ ਸਿੱਖ ਕਿਤਨੇ ਗੰਦੇ, ਗੁਰੂ ਕਿਤਨੇ ਗੰਦੇ ਹੋਣਗੇ। ਮੇਰੇ ਦਿਮਾਗ 'ਚੋਂ ਗੱਲ ਨਿਕਲ ਗਈ ਵੀ ਗੁਰੂ ਸਾਹਿਬ ਨੇ ਕੀ ਆਖਿਆ ਸੀ ਮੈਨੂੰ, ਵੀ ਮੈਨੂੰ ਸੀ ਪਤਾ ਤੇ ਪੰਗਾ ਮੇਰਾ ਪੈਣ ਲੱਗਾ ਮੁਸਲਮਾਨਾਂ ਦੇ ਨਾਲ, ਪਾਕਿਸਤਾਨ ਵਾਲਿਆਂ ਨਾਲ। ਉਹ ਪਹਿਲਾਂ ਵੀਡੀਓ ਆਪਣੇ ਕੋਈ ਮੇਰੇ ਸਾਰੇ ਦੋਸਤ ਸੀ ਮੁਸਲਮਾਨ, ਮੈਂ ਸਭ ਨੂੰ ਭੇਜੀ ਯਾਰ ਇਹਨੂੰ ਕੁਛ ਕਹੋ, ਪਾਕਿਸਤਾਨ ਤੋਂ ਸੀ ਅਲੀ ਜੱਟ, ਸਾਰਿਆਂ ਨੂੰ ਭੇਜੀ ਵੀਡੀਓ ਮੈਂ ਵੀ ਯਾਰ ਇਹਦਾ ਕੁਛ ਕਰੀਏ ਆਪਾਂ। ਉਹ ਸਰਦਾਰ ਰਹਿਣ ਦੇ ਪਾਗਲ ਹੈ ਹਨਾ, ਇਹਨੂੰ ਛੱਡੋ, ਕਿਸੇ ਨੇ ਉਹਦੀ ਗੱਲ ਹੀ ਨਹੀਂ ਗੌਰੀ। ਫਿਰ ਮੈਂ ਦੂਜੀ ਵੀਡੀਓ ਪਾਈ, ਮੈਂ ਕਿਹਾ ਜੇ ਤੁਸੀਂ ਜਵਾਬ ਨਹੀਂ ਦੇ ਫਿਰ ਮੈਂ ਆਪ ਆ ਰਿਹਾ। ਉਹ ਤੋਂ ਬਾਅਦ ਫਿਰ ਕੁਰਾਨ ਸ਼ੁਰੂ ਕੀਤੀ। ਜਦੋਂ ਜਵਾਬ ਦੇਣੇ ਸ਼ੁਰੂ ਕੀਤੇ ਫਿਰ ਚੀਕਾਂ ਪੈ ਗਈਆਂ ਇਹਨਾਂ ਦੀਆਂ। ਟਿਕਟੌਕ ਤੇ ਬਹੁਤ ਲੰਬੀ ਲੜਾਈ ਚੱਲੀ। ਉਹ ਜਿਹੜੇ ਅਖੌਤੀ ਖਾਲਿਸਤਾਨੀ ਟਿਕਟੌਕ ਤੇ ਬਹਿੰਦੇ ਸੀਗੇ ਉਹ ਵੀ ਮੁਸਲਮਾਨਾਂ ਕੋਲ ਜਾ ਕੇ ਬਹਿਣ ਲੱਗ ਪਏ ਪਾਕਿਸਤਾਨ ਕੋਲ, ਨਹੀਂ ਜੀ ਇਹ ਤੇ ਆਰ ਐਸ ਐਸ ਦਾ ਬੰਦਾ ਹੈ, ਇਹ ਸਾਡੇ ਭਰਾਵਾਂ 'ਚ ਲੜਾਈ ਪਾਉਣੀ ਚਾਹੁੰਦਾ ਹੈ। ਵੀ ਉਹ ਤੁਹਾਡੇ ਗੁਰੂ ਨੂੰ ਕਹਿ ਰਿਹਾ ਵੀ ਸਿੱਖ ਕਿਤਨੇ ਗੰਦੇ, ਗੁਰੂ ਕਿਤਨੇ ਗੰਦੇ ਹੋਣਗੇ, ਔਰ ਇਨ ਸਿੱਖੋਂ ਕੋ ਮੁਸਲਮਾਨ ਕਰਨਾ ਹੈ, ਕਿਸੇ ਕੋ ਬਤਾਨਾ ਨਹੀਂ ਹੈ ਆਪਨੇ। ਉਹ ਸੁਲਮਾਨ ਮਿਸਬਾਹੀ ਕਹਿ ਰਿਹਾ ਇਹ ਬੰਦਾ। ਚਲੋ ਫਿਰ ਆਪਾਂ ਉਹ ਵੀ ਠੋਕੇ ਵਿੱਚ ਹੀ, ਜਿਹੜੇ ਖਾਲਿਸਤਾਨ ਦੇ ਸਪੋਰਟਰ ਸੀ ਸਾਰੇ ਠੋਕੇ ਆਪਾਂ। ਇੱਕ ਉਹ ਸ਼ੇਰ ਖਾਨ ਕਰਕੇ ਸੀ ਕੈਲੀਫੋਰਨੀਆ ਤੋਂ, ਮੈਂ ਆਪਕੇ ਸਾਥ ਡਿਬੇਟ ਕਰਨਾ ਚਾਹਤਾ ਹੂੰ। ਮੈਂ ਕਿਹਾ ਰਮਜ਼ਾਨ ਆਉਣ ਵਾਲਾ ਹੈ, ਇੱਦਾਂ ਕਰਦੇ ਫਿਰ ਆਪਾਂ ਰੋਜ਼ੇ ਤੁਹਾਡੇ ਚੱਲ ਸ਼ੁਰੂ ਹੋ ਰਹੇ ਨੇ ਤੇ ਮੈਂ ਫਲਾਈਟ ਲੈਣਾ ਫਰਿਜ਼ਨੋ ਤੋਂ, ਮੈਨੂੰ ਪਿਕ ਕਰ ਲਿਓ। ਉਹ ਸੈਕਰਾਮੈਂਟੋ ਤੋਂ ਸੀ ਜਾਂ ਟ੍ਰੇਸੀ ਤੋਂ ਸੀਗਾ, ਤੇ ਰਾਤ ਤੇਰੇ ਘਰ ਰੁਕਾਂਗਾ ਮੈਂ, ਸੁਬਾਹ ਤੁਸੀਂ ਸਹਿਰੀ ਤੋਂ ਬਾਅਦ ਆਪਾਂ ਡਿਬੇਟ ਕਰਾਂਗੇ, ਤੁਹਾਨੂੰ ਹਰਾ ਕੇ ਮੈਨੂੰ ਵਾਪਸ ਛੱਡ ਦਿਓ। ਉਹਨੂੰ ਸੀ ਵੀ ਡਰ ਜਾਏਗਾ। ਜਿੰਨੇ ਵੀ ਆਏ ਆ ਦੋ ਦੋ ਮਿੰਟ ਸਭ ਗੋਡਿਆਂ ਪਰਨੇ ਗਏ। ਕਈ ਮੌਲਵੀ ਜਿਹੜੇ ਕਹਿੰਦੇ ਅਸੀਂ ਅਸੀਂ ਹਦੀਸਾਂ ਨਹੀਂ ਮੰਨਦੇ, ਉਹ ਵੀ ਫਸ ਗਏ। ਕੁਰਤਬੀ, ਗਜ਼ਾਲੀ, ਉਹ ਜਿਹੜੇ ਟਿਕਟੌਕ ਤੇ ਨੂੰ ਪਤਾ ਵੀ ਕੀ ਕੁਛ ਕੀਤਾ ਪਿਆ ਉੱਥੇ। ਉਦੋਂ ਪਤਾ ਨਹੀਂ ਸਤਿਗੁਰੂ ਨੇ ਐਸੀ ਹਵਾ ਚੱਲੀ ਕਿ ਆਮਦ ਐਸੀ ਅੱਛੀ ਹੁੰਦੀ ਸੀ ਨਾ, ਇਹਨਾਂ ਕੋਲ ਜਵਾਬ ਨਹੀਂ ਸੀ ਹੁੰਦਾ ਕਿਸੇ ਗੱਲ ਦਾ ਵੀ। ਇਹਨਾਂ ਦੇ ਚੈਨਲਾਂ ਤੇ ਜਾ ਕੇ ਚੈਲੰਜ ਕੀਤਾ ਇਹਨਾਂ ਨੂੰ ਵੀ ਚਲੋ ਆਪਾਂ ਗੱਲ ਕਰੀਏ।
ਉਹਦੇ ਬਾਅਦ ਕਈ ਬੱਚੇ ਸੀ ਜਿਹੜੇ ਉਹ ਆ ਕੇ ਰੋਏ ਵੀ ਭਾਈ ਜਾਨ ਨਾ ਕਰੋ, ਸਾਡਾ ਦਿਲ ਆਜ਼ਾਰੀ ਹੁੰਦੀ ਹੈ, ਸਾਡਾ ਦਿਲ ਟੁੱਟਦਾ ਹੈ। ਅਸੀਂ ਆਪਣੇ, ਮੈਂ ਨਬੀ ਨੂੰ ਮੈਂ ਕੁਛ ਕਿਹਾ ਹੀ ਨਹੀਂ, ਮੈਂ ਕੁਰਾਨ ਦੀ ਗੱਲ ਕਰ ਰਿਹਾ। ਤੁਸੀਂ ਗੁਰੂ ਸਾਹਿਬਾਂ ਬਾਰੇ ਕਹਿ ਰਹੇ ਹੋ, ਜਿਹਨਾਂ ਗੁਰੂ ਸਾਹਿਬ ਬਾਰੇ ਕਿਹਾ ਸੀ ਵੀ ਨੌਵੇਂ ਪਾਤਸ਼ਾਹ ਜਿਹੜੇ ਉਹ ਲੁੱਟਾਂ ਖੋਹਾਂ ਕਰਦੇ ਸੀ, ਤੇ ਮੈਂ ਕੁਰਤਬੀ ਦੇ ਵਿੱਚੋਂ ਜਿਹੜਾ ਚੈਪਟਰ ਖੋਲ੍ਹਦਾ ਸੀ ਇੱਕ, ਵੋਲੀਅਮ ਟੂ ਪੇਜ ਨੰਬਰ ਇੱਕ ਸੌ ਅਠਾਰਾਂ ਤੋਂ, ਤੇ ਉਹ ਤਫਸੀਰ ਸੀ ਉਹਦੀ ਨਾਲ ਲੱਗਦੀ ਕੁਰਾਨ ਦੀ ਆਇਤ ਦੋ ਸੌ ਇਕੱਤੀ ਦੀ ਸ਼ਾਇਦ। ਉਹ 'ਚ ਦੱਸਿਆ ਕਿੱਦਾਂ ਮੁਹੰਮਦ ਸਾਹਿਬ ਵੀ ਜਿਹੜੇ ਉਹਨਾਂ ਕਾਫਲਾ ਲੁੱਟਿਆ ਸੀਗਾ। ਉਹ ਜਦੋਂ ਸਾਰਾ ਹੋਇਆ ਫਿਰ ਇਹਨਾਂ ਦੇ ਥੋੜ੍ਹੇ ਪੈਰਾਂ 'ਚ ਅੱਗ ਬਲੀ। ਇਹ ਇੰਗਲੈਂਡ ਤੋਂ ਕੁਛ ਟੀਮ ਸੀ ਇਹਨਾਂ ਦੀ, ਉਹ ਉਹਨਾਂ ਨੇ ਕਿਹਾ ਵੀ ਭਾਈ ਜਾਨ ਆਪਣੀ ਜੁੱਤੀਆਂ ਸਾਡੇ ਸਿਰ ਤੇ ਰੱਖ ਦੇ, ਸਾਡੀ ਜਾਨ ਛੱਡ ਦੇ। ਮੈਂ ਕਿਹਾ ਨਹੀਂ, ਇੱਦਾਂ ਕਰੋ, ਇਹ ਗੱਲ ਤੁਸੀਂ ਆਪਣੀ ਜੁੱਤੀ ਮੇਰੇ ਸਿਰ ਤੇ ਰੱਖ ਦਿਓ ਜੇ ਭਰਾਵਾਂ ਵਾਲੀ ਗੱਲ ਕਰਨੀ ਤੇ, ਪਰ ਉਹ ਸਲਮਾਨ ਮਿਸਬਾਹੀ ਮਾਫੀ ਮੰਗੇਗਾ। ਨਾਲ ਮੈਂ ਰੌਲਾ ਪਾਤਾ ਵੀ ਤੁਸੀਂ ਜਿਹੜੇ ਸਾਡੇ ਰੌਲਾ ਪਾਉਂਦੇ ਨੇ ਸਿੱਖ ਵੀ ਇਹ ਆਰ ਐਸ ਐਸ ਦਾ ਜੀ, ਇਹ ਉਹਨਾਂ ਦੇ ਪੈਰਾਂ 'ਚ ਬਹਿੰਦੇ ਸੀ ਜਾ ਜਾ ਕੇ, ਉਹਨਾਂ ਨੂੰ ਮਾਵਾਂ ਭੈਣਾਂ ਦੀ ਗਾਲਾਂ ਕੱਢ ਰਹੇ ਸੀਗੇ, ਗੁਰੂ ਸਾਹਿਬ ਨੂੰ ਗੰਦਾ ਕਹਿ ਰਹੇ ਸੀਗੇ। ਇਹ ਫਿਰ ਉਹਨਾਂ ਉਹਨਾਂ ਨੂੰ ਖੁਸ਼ ਕਰਨ ਵਾਸਤੇ ਜਿਹੜੇ ਖਾਲਿਸਤਾਨ ਦੇ ਜਿਹੜੇ ਬਾਹਰ ਬੈਠੇ ਜਿੰਨੇ ਵੀ, ਉਹਨਾਂ ਦੇ ਪੈਰ ਚੱਟ ਰਹੇ ਸੀਗੇ। ਤੇ ਮੈਂ ਕਿਹਾ ਸੀ ਆਹ ਹਾਲਤ ਹੈ, ਇਹ ਵੀ ਮੁਸਲਮਾਨ ਨੇ, ਜੇ ਇਹਨਾਂ ਨੂੰ ਮੌਕਾ ਮਿਲੇ ਇਸਲਾਮ ਕਬੂਲ ਕਰ ਲੈਣਗੇ ਜਿਵੇਂ ਪਾਕਿਸਤਾਨ ਵਾਲੇ ਕਰ ਗਏ ਨੇ। ਮੈਂ ਆਵਾਜ਼ ਚੱਕੀ ਵੀ ਦੱਸੋ ਵੀ ਸਾਡੇ ਇੱਕ ਸੌ ਸਤਾਈ ਤੋਂ ਬਾਅਦ ਗੁਰੂ ਘਰ ਤੁਸੀਂ ਢਾਹ ਕੇ ਡੰਗਰ ਬੰਨੇ ਆ, ਦੋ ਵੀਹ ਲੱਖ ਸਿੱਖ ਸੰਤਾਲੀ 'ਚ ਪਾਕਿਸਤਾਨ ਜਾਂਦਾ ਤੇ ਪੰਜ ਛੇ ਹਜ਼ਾਰ ਰਹਿ ਜਾਂਦਾ ਹੈ, ਹਨਾ, ਬਾਰਾਂ ਤੇਰਾਂ ਰਹਿ ਜਾਂਦਾ, ਪੰਜ ਛੇ ਹਜ਼ਾਰ ਰਹਿ ਜਾਂਦਾ। ਸਿੱਖ ਸਾਡੇ ਗਏ ਕਿੱਥੇ? I S I ਜਿਹੜੀ ਹੈ ਕਦੀ ਵੀ ਸਿੱਖਾਂ ਦੇ ਮੁਸਲਮਾਨਾਂ ਦੀ ਕਦੀ ਆਪਸੀ ਲੜਾਈ ਨਹੀਂ ਹੋਣ ਦੇਗੀ। ਉਹਨੂੰ ਪਤਾ ਹੈ ਕਿ ਅਗਰ ਉਹਨੇ ਪੰਜਾਬ ਨੂੰ ਬੰਗਲਾਦੇਸ਼ ਬਣਾਉਣਾ ਤਾਂ ਉਹਨੂੰ ਸਿੱਖ ਚਾਹੀਦੇ ਨੇ। ਅੱਜ ਜਿੰਨੇ ਬਾਹਰ ਬੈਠੇ ਨੇ ਇਹਨਾਂ ਨੂੰ ਕਹਿੰਦਾ ਖਾਲਿਸਤਾਨ ਨੂੰ ਕੋਈ ਲੈਣ ਦੇਣ ਨਹੀਂ ਹੈ, ਕਿਉਂਕਿ ਖਾਲਿਸਤਾਨ ਦੀ ਜਿਹੜੇ ਇਹ ਜਿਹੜੀ ਇਕਹੱਤਰ ਦੇ ਵਿੱਚ ਬੰਗਲਾਦੇਸ਼ ਅੱਡ ਹੋਇਆ ਨਾ, ਤੇ ਉਦੋਂ ਹੀ ਭੁੱਟੋ ਨੇ ਕਿਹਾ ਸੀਗਾ ਕਿ ਮੈਂ ਬੰਗਲਾਦੇਸ਼ ਬਾਰਡਰ ਤੇ ਬਣਾਵਾਂਗਾ। ਉਹ ਕਹਿੰਦੇ ਚੜੀਏ ਰਹਿੰਦੇ ਸਿੱਖ, ਸਿੱਖਾਂ ਨੂੰ ਚੜੀਏ ਮਤਲਬ ਫੁੱਦੂ ਇੱਧਰ ਰਹਿੰਦੇ ਨੇ, ਤੇ ਮੈਂ ਇੱਥੇ ਉਹ ਬਣਾ ਵੀ ਲਿਆ ਉਹਨੇ, ਕਿੰਨਾ ਇੱਥੇ ਮੁਸਲਮਾਨ ਆ ਗਿਆ ਬਾਹਰੋਂ, ਹਨਾ। ਉਹਨਾਂ ਖਿਲਾਫ ਕੋਈ ਨਹੀਂ ਬੋਲੇਗਾ। ਚਾਹੇ ਜਿਹੜਾ ਡਾਕਟਰ ਨਾਸਿਰ ਹੈ ਉਹ ਇਤਿਹਾਸ ਬਦਲ ਰਿਹਾ, ਗੁਰੂ ਸਾਹਿਬ ਨੂੰ ਗਲਤ ਕਹਿ ਰਿਹਾ, ਕਹਿੰਦੇ ਪੰਡਿਤ ਕਦੇ ਆਏ ਨਹੀਂ, ਪਰ ਕੋਈ ਸਿੱਖ ਸਕਾਲਰ, ਕੋਈ ਕਥਾਵਾਚਕ ਉਹਦੇ ਬਾਰੇ ਨਹੀਂ ਬੋਲੇਗਾ। ਤੁਸੀਂ ਦੇਖੋ ਕੋਈ ਆਵਾਜ਼ ਨਹੀਂ ਖੋਲੇਗਾ। ਜਦੋਂ ਜੱਟਾਂ ਦੀ ਗੁੱਜਰਾਂ ਦੀ ਲੜਾਈ ਹੋਈ ਸੀ ਤੇ ਗੁੱਜਰਾਂ ਵੱਲੋਂ ਜਿਹੜਾ ਸੁਲਤਾ ਲੁਧਿਆਣਵੀ ਜਿਹੜਾ ਇਹਨਾਂ ਦਾ ਹੋਣਾ ਵੱਡਾ ਮੁਸਲਮਾਨ, ਉਹ ਚਲਾ ਗਿਆ ਸੀ ਥਾਣੇ, ਕਹਿੰਦਾ ਨਾ ਸਿੱਖਾਂ ਦੀ ਚੂੜੀਆਂ ਕੱਸੋ, ਪਰ ਸਿੱਖਾਂ 'ਚ ਕੋਈ ਬੰਦਾ ਨਹੀਂ ਗਿਆ ਆਪਣੇ ਜੱਟਾਂ ਵਾਸਤੇ। ਸੋ ਇਹ ਜਦੋਂ ਇਹ ਲੜਾਈ ਹੋਣੀ, ਇਹਨਾਂ ਛਿੱਤਰ ਖਾਣੇ, ਇਹ ਇਹਨਾਂ ਦੇ ਇੰਨਾ ਦਮ ਨਹੀਂ ਕਿ ਉਹਨਾਂ ਨੂੰ ਕੁਝ ਕਹਿ ਸਕਣ। ਹੁਣ ਵੀ ਇੱਕ ਇੱਕ ਦੋ ਜਿਹੜੇ ਕਿੰਨਾ ਗੰਦ ਬਕਦੇ ਆ, ਪਰ ਕੋਈ ਸਿੱਖ ਸਕਾਲਰ, ਕੋਈ ਸਿੱਖ ਜਿਹੜਾ ਯੂਟਿਊਬਰ ਜਾਂ ਟਿਕਟੋਕਰ ਜਾਂ ਇੰਸਟਾਗ੍ਰਾਮ ਵਾਲਾ, ਉਹ ਜਵਾਬ ਨਹੀਂ ਦਿੰਦਾ, ਕਿਉਂਕਿ ਮੁਸਲਮਾਨ ਨਾ ਭਰਾ ਹੈ, ਫਿਰ ਜੁੱਤੀ ਦੇ ਡਰਦੇ ਆ।
ਚਲੋ, ਜਿਹੜੀ ਮੈਂ ਆਵਾਜ਼ ਚੱਕੀ ਵੀ ਤੁਸੀਂ ਕਹਿੰਦੇ ਹੋ ਇਹਨਾਂ ਮੁਸਲਮਾਨ ਲੜਾਈ, ਪਾਕਿਸਤਾਨ ਲੜਾਈ ਦੇ ਨਾਲ ਨਾਲ ਸਿੱਖਾਂ ਨੂੰ ਸਵਾਲ ਖੜੇ ਕੀਤੇ ਹੋਏ ਜਿਹੜੇ ਜਿਹੜੇ ਖਾਲਿਸਤਾਨੀ ਸਿੱਖ ਸੀਗੇ, ਵੀ ਤੁਸੀਂ ਕਹਿੰਦੇ ਹੋ ਵੀ ਪਾਕਿਸਤਾਨ ਸਾਡਾ ਭਰਾ ਹੈ ਤੇ ਮੈਂ ਕਲੇਸ਼ ਕਰਵਾ ਰਿਹਾ, ਵੀ ਗੁਰੂ ਨੂੰ ਗੰਦਾ ਤੇ ਸੁਲਮਾਨ ਸੁਲਮਾਨ ਮਿਸਬਾਹੀ ਨੇ ਕਿਹਾ। ਵੀਹ ਲੱਖ ਸਿੱਖ ਸਾਡਾ ਪਾਕਿਸਤਾਨ ਚੋਂ ਗਾਇਬ ਹੋ ਗਿਆ, ਇਸਲਾਮ ਕਬੂਲ ਕਰ ਗਿਆ, ਬੱਚੀਆਂ ਯੂਨੀਵਰਸਿਟੀ ਜਾ ਪਾਉਂਦੀਆਂ, ਬੱਚੀਆਂ ਘਰੋਂ ਬਾਹਰ ਕੱਲੀਆਂ ਨਨਕਾਣਾ ਸਾਹਿਬ ਮੱਥਾ ਟੇਕਣ ਨਹੀਂ ਜਾ ਸਕਦੀਆਂ, ਉਹਨਾਂ ਨੂੰ ਚੁੱਕਿਆ ਜਾਂਦਾ ਉੱਥੋਂ। ਜਿੰਨੇ ਪਾਕਿਸਤਾਨ 'ਚ ਬੈਠੇ ਸਾਡੇ ਸਾਡੇ ਖਾੜਕੂ ਨੇ, ਉਹਨਾਂ 'ਚ ਕੋਈ ਆਵਾਜ਼ ਨਹੀਂ ਚੱਕ ਰਿਹਾ। ਆਹ ਦਲ ਖਾਲਸਾ ਗੁਰਜਿੰਦਰ ਸਿੰਘ ਜਿਹੜਾ ਹਿੰਦੁਸਤਾਨ ਬਾਰੇ ਲਿਖਦਾ ਸੀ, ਪਰ ਪਾਕਿਸਤਾਨ ਬਾਰੇ ਇੱਕ ਲਫ਼ਜ਼ ਲਿਖਿਆ ਉਸ ਬੰਦੇ ਨੇ। ਫਿਰ ਜਦੋਂ ਪੁੱਛਿਆ ਵੀ ਜੇ ਤੁਹਾਡਾ ਭਰਾ ਪਾਕਿਸਤਾਨ ਤੇ ਕੋਈ ਇੱਕ ਸਿੱਖ ਕ੍ਰਿਕਟਰ ਦਿਖਾਓ ਮੈਨੂੰ, ਕੋਈ ਇੱਕ ਹਾਕੀ ਪਲੇਅਰ ਦਿਖਾਓ, ਕੋਈ ਓਲੰਪੀਅਨ ਦਿਖਾਓ, ਕੋਈ ਇੱਕ ਨੈਸ਼ਨਲ ਲੈਵਲ ਦਾ ਕੋਈ ਟੌਪ ਲੈਵਲ ਦਾ ਕੋਈ ਸਿੰਗਰ ਦਿਖਾਓ, ਹਨਾ, ਕੋਈ ਸਟੇਟਸਮੈਨ ਦਿਖਾਓ, ਕੋਈ ਪੋਲੀਟੀਸ਼ੀਅਨ ਦਿਖਾਓ। ਸਿੱਖਾਂ ਕੋਲ ਤਾਂ ਵੋਟਾਂ ਦਾ ਹੱਕ ਵੀ ਹੈ ਨਹੀਂ ਪਾਕਿਸਤਾਨ ਦੇ ਵਿੱਚ, ਸਿੱਖ ਵੋਟ ਨਹੀਂ ਕਰ ਸਕਦੇ, ਦੋ ਸਾਲ ਪਹਿਲਾਂ ਤੱਕ ਨਹੀਂ ਕਰ ਸਕਦੇ ਸੀਗੇ। ਉਹ ਲੜਾਈ ਨੂੰ ਖਤਮ ਕਰਨ ਵਾਸਤੇ ਇਹਨਾਂ ਦੇ ਕੁਝ ਪਾਕਿਸਤਾਨ ਤੋਂ ਅਫੀਸ਼ੀਅਲਸ ਨਾਲ ਗੱਲਬਾਤ ਹੋਈ, ਨਾਮ ਨਹੀਂ ਲਵਾਂਗਾ, ਬਾਅਦ ਚੋਂ ਜੇਲ੍ਹ ਚਲੇ ਗਏ। ਚਲੋ ਖੈਰ, ਸਰਦਾਰ ਸਾਹਿਬ ਅਸੀਂ ਇਹ ਕਰ ਦਿੰਦੇ ਹਾਂ। ਉਹਨਾਂ ਨੇ ਉਸ ਹਫਤੇ ਦੇ ਵਿੱਚ ਸੈਂਸਸ ਕਰਵਾਏ ਤੇ ਇਹ ਕਿਹਾ ਵੀ ਬਾਰਾਂ ਹਜ਼ਾਰ ਨਹੀਂ ਚੌਂਤੀ ਹਜ਼ਾਰ ਸਿੱਖ ਪਾਕਿਸਤਾਨ ਦੇ ਵਿੱਚ। ਫਿਰ ਉਹਨਾਂ ਨੇ ਸਿੱਖਾਂ ਦੀਆਂ ਵੋਟਾਂ ਬਣਾਤੀਆਂ ਉਸੇ ਹਫਤੇ ਦੇ ਵਿੱਚ ਹੀ। ਇਹ ਬਾਈਆਂ ਦਿਨਾਂ ਸਾਰੀ ਖੇਡ ਵਰਤੀ ਜੋ ਕਲਗੀਧਰ ਪਿੱਛੇ ਖੜਦੇ ਆ ਗਏ। ਸਿੱਖਾਂ ਦੀਆਂ ਵੋਟਾਂ ਬਣੀਆਂ, ਸਿੱਖਾਂ ਦਾ ਛੇਵਾਂ ਕਾਲਮ ਬਣਿਆ ਛਿਹੱਤਰ ਸਾਲ 'ਚ ਪਹਿਲੀ ਵਾਰੀ। ਬੇਬੇ ਨਾਨਕੀ ਦਾ ਪੁਰਬ ਬਣਾਇਆ ਗਿਆ ਛਿਹੱਤਰ ਸਾਲ 'ਚ ਪਹਿਲੀ ਵਾਰੀ। ਬੇਬੇ ਨਾਨਕ ਗੁਰਦੁਆਰਾ ਆਜ਼ਾਦ ਕੀਤਾ ਗਿਆ ਛਿਹੱਤਰ ਸਾਲ 'ਚ ਪਹਿਲੀ ਵਾਰੀ। ਬੈਤੁਲ ਚ ਕੁਝ ਕੁੜੀਆਂ ਸੀ, ਮੈਂ ਕਿਹਾ ਇਹ ਵੀ ਛੱਡੋ। ਤੇ ਇਹ ਜਿਹੜਾ ਸੁਲਮਾਨ ਮਿਸਬਾਹੀ ਹੈ, ਇਹ ਮਾਫੀ ਮੰਗੇ। ਉਹ ਕਹਿੰਦੇ ਇਹ ਮਾਫੀ ਨਹੀਂ ਮੰਗੇਗਾ, ਇਹ ਬਹੁਤ ਵੱਡਾ ਸਾਡਾ ਸਕਾਲਰ ਹੈ, ਬੜਾ ਵੱਡਾ ਇਹ ਸਾਡਾ ਅਦੀਬ ਹੈ, ਬੜਾ ਮੌਲਵੀ ਹੈ, ਲੋਕੀ ਦੁਨੀਆ ਸੁਣਦੀ ਹੈ, ਇੱਥੇ ਪੰਗਾ ਪੈ ਜਾਏਗਾ। ਮੈਂ ਕਿਹਾ ਵੀ ਸਭ ਕੁਝ ਖਤਮ ਕਰ ਦਿਓ। ਇਹ ਕਹਿੰਦੇ ਜੀ ਮੁੜ ਕੇ ਇਹਨਾਂ ਦੇ ਜੀ ਧਮਕੀ ਲਾਈ ਇੰਗਲੈਂਡ ਤੋਂ ਵੀ ਅਸੀਂ ਤੁਹਾਡੀ ਨਨਕਾਣੇ ਸਰੋਵਰ ਚ ਮੂਤਾਂਗੇ। ਮੈਂ ਮੈਂ ਵੀਡੀਓ ਬਣਾ ਕੇ ਦੱਸਾਂਗਾ, ਸਿੱਖੋ ਤੁਸੀਂ ਇਹਨਾਂ ਨੂੰ ਭਰਾ ਕਹਿੰਦੇ ਤੁਹਾਡੇ ਸਰੋਵਰ ਚ ਮੂਤਦੇ ਪਏ ਨੇ, ਅਸੀਂ ਤੁਹਾਡੀ ਬੱਚੀਆਂ ਚੱਕ ਲਾਂਗੇ। ਮੈਂ ਬੱਚੀਆਂ ਕਿੰਨੀਆਂ ਕਿ ਚੱਕ ਲਓ, ਅੱਗੇ ਤੁਸੀਂ ਚੱਕੀਆਂ ਬੱਚੀਆਂ ਸਾਡੀਆਂ, ਤੁਹਾਡੇ ਸਿੱਖ ਮਾਰ ਦਾਂਗੇ। ਮੈਂ ਕਿਹਾ ਉੱਨੀ ਲੱਖ ਤੋਂ ਵੱਧ ਸਿੱਖ ਤੁਸੀਂ ਖਤਮ ਕਰਤਾ ਤੇ ਜਿਹੜੇ ਤੇਰਾਂ ਚੌਦਾਂ ਬੱਚੇ ਵੀ ਖਤਮ ਕਰ, ਸਾਡਾ ਇਹਨਾਂ ਨਾਲ ਕੀ ਲੈਣ ਦੇਣ, ਸਾਡੇ ਕਿਸੇ ਕੰਮ ਹੀ ਨਹੀਂ ਗੇ, ਕਿਉਂਕਿ ਸੱਚਾਈ ਦੱਸਦੇ ਨਹੀਂ ਕਿਸੇ ਨੂੰ। ਇਹਨਾਂ ਨੂੰ ਕਾਲ ਕਰੋ ਜੀ ਠੀਕ ਹੈ, ਇਹ ਦੱਸਦੇ ਨਹੀਂ ਵੀ ਸਾਡਾ ਪਾਕਿਸਤਾਨ 'ਚ ਕੀ ਹੋ ਰਿਹਾ। ਉਹਦੇ ਸਾਡੇ ਕੁਛ ਇੱਕ ਮਿੱਤਰ ਨੇ ਵਕੀਲ ਜਿਹੜੇ ਜਿਹੜੇ ਹਿਊਮਨ ਰਾਈਟਸ ਦਾ ਜਿਹੜੇ ਚੋਰੀ ਛੁਪੇ ਕੰਮ ਕਰਦੇ, ਉਹ ਸਾਨੂੰ ਦੱਸਦੇ ਹਾਲਾਤ ਕੀ ਨੇ ਪਾਕਿਸਤਾਨ ਦੇ। ਉਸੇ ਆਖਰੀ ਹਫਤੇ ਦੇ ਵਿੱਚ ਜਦੋਂ ਸਭ ਕੁਝ ਹੋ ਗਿਆ ਤੇ ਇਹ ਫਿਰ ਇਹ ਸੁਨੇਹਾ ਆਇਆ ਵੀ ਸੁਲਮਾਨ ਮਿਸਬਾਹੀ ਮਾਫੀ ਮੰਗਣ ਨੂੰ ਤਿਆਰ ਹੈ। ਉਹਦੀ ਕਲਿੱਪ ਮੈਂ ਲਾਤਾ, ਵੀਡੀਓ ਅਲੱਗ ਤੋਂ ਪਾਵਾਂਗਾ, ਮੇਰੇ ਚੈਨਲ ਤੇ ਪਈ ਹੋਈ ਹੈ। ਉਹਨੇ ਫਿਰ ਮਾਫੀ ਮੰਗੀ। ਪਹਿਲੀ ਦਫਾ ਇਹ ਹੋਇਆ ਵੀ ਕਿਸੇ ਨੇ ਐਡੇ ਵੱਡੇ ਮੌਲਵੀ ਤੋਂ ਮਾਫੀ ਮੰਗਾਈ ਹੋਵੇ, ਔਰ ਇਕੱਲੇ ਬੰਦੇ ਨੇ, ਬਿਨਾਂ ਕਿਸੇ ਪੋਲੀਟੀਕਲ ਸਪੋਰਟ ਦੇ, ਬਿਨਾਂ ਕਿਸੇ ਸੰਸਥਾ ਦੇ ਸਪੋਰਟ ਦੇ, ਬਿਨਾਂ ਆਪਣੇ ਭਰਾਵਾਂ ਦੇ ਸਪੋਰਟ ਦੇ। ਮੇਰੇ ਨਾਲ ਸਪੋਰਟ ਜਦੋਂ ਹਿੰਦੂ ਉਤਰੇ ਸੀ ਕਾਫੀ ਸਾਰੇ, ਸਿੱਖ ਨਹੀਂ ਸੀ ਆਏ। ਸਿੱਖ ਇੱਕਾ ਦੁੱਕਾ ਫਿਰ ਆਏ ਬਾਅਦ ਵਿੱਚੋਂ।
ਜਦੋਂ ਇਹਨਾਂ ਵੇਖਿਆ ਵੀ ਇਹ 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 ਖੁਸ਼, ਪਤਾ ਕਿਉਂ ਸਾਰੇ ਖੁਸ਼ ਹੋ ਗਏ? ਇਹਨਾਂ ਮੇਰੇ ਘਰ ਦਾ ਐਡਰੈਸ ਤੱਕ ਦੇ ਦਿੱਤਾ, ਜਿਹੜੇ ਮੇਰੇ ਯਾਰ ਦੋਸਤ ਜਾਣਦੇ ਸੀ ਮੈਨੂੰ ਸਿੱਖ, ਵੀ ਹੁਣ ਕੈਲੀਫੋਰਨੀਆ ਧੱਕੇ ਚੜਿਆ ਵੀ ਇਹ ਨਾ ਤੇ ਕਿਸੇ ਨਾ ਤੇ ਈਸਾਈਆਂ ਦੇ ਕਾਬੂ ਆਇਆ, ਨਾ ਮਿਸ਼ਨਰੀਆਂ ਦੇ ਕਾਬੂ ਆਇਆ, ਇਹ ਕਿਸੇ ਧੱਕੇ ਨਹੀਂ ਚੜਿਆ। ਹੁਣ ਸਹੀ ਪੇਚਾ ਪਿਆ। ਜਦੋਂ ਸਲਮਾਨ ਮਿਸਬਾਹ ਨੇ ਮਾਫੀ ਮੰਗੀ, ਇਹਨਾਂ ਸਭ ਦੀ ਮਾਂ ਮਰ ਗਈ ਕਿ ਯਾਰ ਇੱਥੋਂ ਵੀ ਨਿਕਲ ਗਿਆ ਹੈ। ਮਾਫੀ ਮੰਗਣ ਤੋਂ ਬਾਅਦ ਉਹਨਾਂ ਫਿਰ ਰਿਪੋਰਟ ਅਖਬਾਰ 'ਚ ਖਬਰ ਭੇਜੀ ਹੈ। ਮੈਂ ਤੁਹਾਨੂੰ ਖਬਰਾਂ ਵੀ ਲੱਭ ਕੇ ਨਸ਼ਰ ਕਰਾਂਗਾ ਨਾਲ ਹੀ। ਉਹਦੇ 'ਚ ਮੰਨਿਆ ਵੀ ਕਿਵੇਂ ਛਿਹੱਤਰ ਸਾਲ 'ਚ ਪਹਿਲੀ ਦਫਾ ਸਾਰੇ ਕੰਮ ਹੋਏ ਆ। ਸੋ ਮੈਂ ਅਕਸਰ ਕਹਿੰਦਾ ਵੀ ਕਲਗੀ ਤੋੜਾ ਅੱਜ ਵੀ ਸਾਡੇ ਸੀਸ ਤੇ ਹੈ, ਪਰ ਜੇ ਬਾਣੀ ਤੁਹਾਡੇ ਪੱਲੇ ਹੋਵੇ ਤੇ, ਹਨਾ। ਪਰ ਇਹ ਦਿੱਕਤ ਬੜੀ ਵੱਡੀ, ਗੁਰੂ ਸੇਵਾ ਲਾ ਦਿੰਦਾ ਵੀ ਆਹ ਕਰਨਾ ਪੈਣਾ। ਮਨਾ ਵੀ ਕੀਤਾ ਮੈਂ, ਨਹੀਂ ਪਾਤਸ਼ਾਹ ਤੁਸੀਂ ਅੱਗੇ ਮੈਨੂੰ ਕਿਹਾ ਸੀਗਾ ਦਸਵਾਂ ਵਾਲਾ ਕੰਮ, ਉਹ 'ਚ ਜਿੱਤ ਹੋਈ ਹੈ ਔਰ ਡੰਕੇ ਜੋ ਅੱਜ ਵੀ ਅਸੀਂ ਉੱਥੇ ਖਲੋਤੇ ਹਾਂ, ਸਾਰੇ ਜਿੰਨੇ ਦਸਮ ਵਿਰੋਧੀ ਇੱਕ ਇੱਕ ਥਾਂ ਤੇ ਲੈ ਆਓ, ਇਕੱਲੇ ਬਹਿ ਕੇ ਸਾਰਿਆਂ ਦਾ ਮੂੰਹ ਬੰਦ ਕਰ ਦਾਂਗੇ। ਔਰ ਕੀਤੇ ਵੀ ਹੈ। ਦਰਸ਼ਨ ਸਿੰਘ ਤੋਂ ਲੈ ਕਰਕੇ ਦਰਸ਼ਨ ਸਿੰਘ ਜ਼ਿਆਦਾ ਤਿੰਨ ਦਿਨ ਵਾਲਨਟ ਨਹੀਂ ਸੀ ਵੜਿਆ। ਉਹ ਜੋ ਬਹਿ- ਬਹਿਰੂਪੀ ਆਪਾਂ ਸੀਰੀਜ਼ ਬਣਾਵਾਂਗੇ, ਉਹ 'ਚ ਦੱਸਾਂਗੇ ਸਾਰੀ ਇਕੱਲੇ ਇਕੱਲੇ ਦੀ ਕਹਾਣੀ ਵੀ ਕਿੱਦਾਂ, ਕਿਉਂਕਿ ਜਿਹੜੇ ਨਵੇਂ ਬੱਚੇ ਨਹੀਂ ਜਾਣਦੇ ਸੀ ਕੌਣ ਆ। ਇਹ ਉਦਾਸੀਆਂ ਦੀ ਵਿੱਦਿਆ ਹੈ ਜਿਹੜੀ ਖਰ ਗਈ ਕਿਸੇ ਕਿਸੇ ਕਾਰਨ ਕਰਕੇ। ਉਹ ਜੋ ਕਲਗੀਧਰ ਪਿਤਾ ਹੁੰਦੇ ਨੇ ਨਾ, ਫਿਰ ਮਤਲਬ ਹਫਤਾ ਫਿਰ ਨਸ਼ਾ ਬਹੁਤ ਜ਼ਿਆਦਾ ਰਹਿੰਦਾ ਹੈ। ਉਹ ਆਪ ਮੈਂ ਕਰ ਲਾਂ ਜਬ ਆਓ ਫਿਰ ਪਾਤਸ਼ਾਹ ਦਰਸ਼ਨ, ਉਹ ਨਹੀਂ ਆ ਉੱਦਾਂ ਨਹੀਂ ਸੱਦਿਆ, ਆਪਣੀ ਮਰਜ਼ੀ ਨਾਲ ਜਦੋਂ ਆਉਂਦੇ ਨੇ ਫਿਰ ਕੋਈ ਨਾ ਕੋਈ ਹਮੇਸ਼ਾ ਜਦੋਂ ਪਹਿਲਾਂ ਸਿੰਘ ਆਉਂਦੇ ਨੇ ਟੈਨਸ਼ਨ ਹੋ ਜਾਂਦੀ ਵੀ ਇਹ ਸਿੰਘ ਆ ਗਏ ਨੇ ਨਾ, ਕੋਈ ਨਾ ਕੋਈ ਹੁਣ ਸੇਵਾ ਲੱਗਣ ਵਾਲੀ ਮੈਨੂੰ। ਅੱਗੇ ਪਾਤਸ਼ਾਹ ਕੇ ਮਹਾਰਾਜ ਦਸ ਬਾਰਾਂ ਸਾਲ ਮੇਰੇ ਖਰਾਬ ਹੋਏ ਨੇ, ਮੈਂ ਕੰਮ ਨਹੀਂ ਕਰ ਸਕਿਆ, ਮੈਂ ਪ੍ਰਚਾਰ ਹੀ ਕੀਤਾ ਘੁੰਮ ਘੁੰਮ ਦਸਮ ਦੀ ਬਾਣੀ ਦਾ। ਹੁਣ ਇਹ ਪੰਗਾ ਪਾਕਿਸਤਾਨ ਨਾਲ ਬਹੁਤ ਵੱਡਾ ਪੈ ਗਿਆ। ਪਰ ਜਦੋਂ ਕਲਗੀਧਰ ਪਿਤਾ ਆਪ ਸਹਾਈ ਹੁੰਦੇ ਨਾ, ਫਿਰ ਪਾਕਿਸਤਾਨ ਵਰਗੇ ਦੇਸ਼ ਵੀ ਗੋਡੀਆਂ ਲਾ ਦਿੰਦੇ ਆ। ਇਹ ਜਿਹੜੇ ਪਾਕਿਸਤਾਨ 'ਚ ਬੈਠੇ ਇਹਨਾਂ ਕਦੀ ਐਫੈਕਟ ਨਹੀਂ ਕੀਤਾ, ਇਹਨਾਂ ਕਦੀ ਲੜਾਈ ਇਸ ਲੈਵਲ ਤੇ ਖੜੀ ਨਹੀਂ। ਆ ਹੁਣ ਤੁਸੀਂ ਦੇਖੋ ਜਰਮਨ 'ਚ ਮੁਸਲਮਾਨ ਕੁੱਟਿਆ, ਆਪਸੀ ਲੜਾਈਆਂ ਹੋਈਆਂ ਸਿੱਖਾਂ ਮੁਸ- ਮੁਸਲਮਾਨਾਂ ਦੀਆਂ। ਹੁਣ ਸਿੱਖ ਸਾਰੇ ਜਿਹੜੇ ਨ- ਆਪਣੇ ਨੌਜਵਾਨ ਬੱਚੇ ਨੇ ਉਹ ਗਰੂਮਿੰਗ ਗੈਂਗ ਤੇ ਬੋਲਣ ਲੱਗ ਪਏ ਨੇ, ਭਾਈ ਮੋਹਨ ਸਿੰਘ ਫਿਰ ਵਾਪਸ ਬਾਹਰ ਆ ਗਏ ਨੇ। ਸੋ ਪੰਜਾਬ ਨੂੰ ਖਤਰਾ ਸਿੱਖਾਂ ਤੋਂ ਹੈ, ਹੋਰ ਕਿਸੇ ਤੋਂ ਨਹੀਂ ਹੈ। ਅੱਜ ਵੀ ਵਕਫ ਬੋਰਡ ਦੇ ਉੱਤੇ ਜਿਹੜਾ ਇਹ ਜ਼ਮੀਨਾਂ ਕਬਜ਼ ਹੋ ਰਹੀਆਂ ਨੇ, ਇਲੀਗਲ ਮਸਜਿਦਾਂ ਬਣ ਰਹੀਆਂ ਥਾਂ ਥਾਂ ਤੇ, ਸਿੱਖਾਂ ਨੂੰ ਅਰਬੀ ਦੇ ਨਾਲ ਕੁਰਾਨ ਪੜ੍ਹਾਈ ਜਾ ਰਹੀ ਹੈ, ਸਿੱਖ ਮੁਸਲਮਾਨ ਕੀਤੇ ਜਾ ਰਹੇ ਨੇ। ਜਦੋਂ ਇੱਕ ਦਫਾ ਵਫਦ ਭੇਜਿਆ ਸੀ ਅਕਾਲ ਤਖਤ ਤੇ, ਉਹ ਗਿਆਨੀ ਗੁਰਬਚਨ ਸਿੰਘ ਸੀਗੇ, ਉਦੋਂ ਸੀਗਾ ਕਰਨੈਲ ਸਿੰਘ ਪੀਰ ਮੁਹੰਮਦ, ਇਹ ਲੈ ਕੇ ਗਿਆ ਸੀ ਚਿੱਠੀ ਤੇ ਵੀ ਆ ਜੋ ਦੱਸਿਆ ਵੀ ਇੰਨੀਆਂ ਮਸਜਿਦਾਂ, ਪਚਾਸੀ ਸੌ ਮਸਜਿਦਾਂ ਬਣ ਗਈਆਂ, ਇੰਨੇ ਸਿੱਖ ਜਿਹੜੇ ਨੇ ਉਹ ਇਸਲਾਮ ਕਬੂਲ ਕਰ ਗਏ ਨੇ, ਨਾਮ ਨਹੀਂ ਚੇਂਜ ਕਰਦੇ। ਲਾਸਟ ਟਾਈਮ ਗੁਰਪ੍ਰੀਤ ਦੇ ਪਿਛਲਾ ਨਾਮ ਖਾਨ ਬਣ ਜਾਏਗਾ ਉਹਦਾ। ਤੇ ਇਹ ਕਹਿੰਦਾ ਸੀ ਗੁਰਬਚਨ ਸਿੰਘ ਵੀ ਇਹ ਤੇ ਪੁਰਾਣੇ ਮੁਸਲਮਾਨ ਜਿਹੜੇ ਸਿੱਖ ਹੋਏ ਸੀ ਫਿਰ ਮੁਸਲਮਾਨ ਹੋ ਗਏ ਨੇ, ਫਿਰ ਮੈਂ ਫਿਰ ਸਿੱਖਾਂ ਨੂੰ ਹਿੰਦੂ ਹੋ ਜਾਣਾ ਚਾਹੀਦਾ ਫਿਰ, ਜੇ ਤੁਹਾਡੀ ਆਹ ਮਾਨਸਿਕਤਾ ਹੈ। ਤੇ ਆਹ ਹੈਪੀ ਅਲੀ ਜਿਹੜਾ ਹਰਪ੍ਰੀਤ ਸਿੰਘ, ਇਹ ਵੀ ਤੇ ਉੱਥੇ ਕੁਰਾਨ ਤੇ ਪੀ ਐਚ ਡੀ ਕਰ ਰਹੇ ਸੀ। ਇਹ ਤੇ ਮੈਂ ਡਿਟੇਲ ਵੀਡੀਓ ਮੈਂ ਦੁਬਾਰਾ ਸਾਂਝੀ ਕਰਾਂਗਾ।
ਨਹੀਂ, ਦਰਬਾਰ ਸਾਹਿਬ ਕੁਰਾਨ ਪੜ੍ਹਾਈ ਜਾ ਰਹੀ ਹੈ। ਸੋ ਕਲਗੀਧਰ ਨਾਰਾਜ਼ ਨੇ ਲੋਕਾਂ ਤੋਂ, ਇਹ ਨਹੀਂ ਰਾਜ ਲੈ ਸਕਦੇ। ਇਹ ਤੁਹਾਨੂੰ ਮੂਰਖ ਬਣਾ ਰਹੇ ਨੇ, ਪੈਸਾ ਇਕੱਠਾ ਕਰ ਰਹੇ ਨੇ। ਆ ਮਾਨ ਜਿਹੜਾ ਇਹ ਖਾਲਿਸਤਾਨ ਦੀ ਗੱਲ ਕਰਦਾ, ਕਿਤੇ ਚਿੱਠੀਆਂ ਵੇਚ ਰਿਹਾ। ਸਾਨੂੰ ਇਹਦਾ ਆਪਣਾ ਕਾਂਗਰਸੀ ਰਿਹਾ ਕੈਪਟਨ। ਜਦੋਂ ਕਿਸਾਨਾਂ ਨੇ ਮਹਾਰਾਜ ਰਾਣੀ ਨੂੰ ਸਵਾਲ ਕੀਤਾ, ਇਹਨਾਂ ਦੋ ਦੋ ਕੌੜੀ ਦੇ ਬੰਦੇ ਰਾਣੀ ਸਾਹਿਬਾਂ ਨੂੰ ਸਵਾਲ ਕਰਦੇ ਨੇ। ਇੱਕ ਇਹ ਕੈਪਟਨ ਦੇ, ਇਹਦੇ ਮਾਨ ਦੇ ਵਰਡਿੰਗ ਸੀਗੀ ਦੋ ਦੋ ਕੌੜੀ ਦੇ। ਬੇਅੰਤ ਸਿੰਘ ਨੂੰ ਪੰਜਾਬ 'ਚ ਲਿਆਉਣ ਵਾਲਾ ਮਾਨ ਹੈ। ਇਹ ਸਟੋਰੀ ਫਿਰ ਪਾਵਾਂਗੇ ਆਪਾਂ। ਪਰ ਇਹ ਜਿਹੜੀ ਗੱਲ ਹੈ, ਜਿਹੜੇ ਨਾ ਤੁਹਾਨੂੰ ਇਹ ਚਾਅ ਚੜ੍ਹਦੇ ਆ ਵੀ ਸ਼ਹੀਦਾਂ ਸਿੰਘਾਂ ਦਰਸ਼ਨ ਕਰਨੇ, ਗੁਰੂ ਸਾਹਿਬ ਦੇ ਦਰਸ਼ਨ ਕਰਨੇ, ਤੁਹਾਡੇ ਮਨ 'ਚ ਲਾਲਚ ਹੈ ਰਿੱਧੀਆਂ ਸਿੱਧੀਆਂ ਦਾ, ਸ਼ਕਤੀਆਂ ਦਾ, ਹੋਰ ਕੁਝ ਨਹੀਂ ਹੈ, ਪ੍ਰੇਮ ਨਹੀਂ ਹੈ। ਪਰ ਜੇ ਗੁਰੂ ਨੇ ਅੱਗੇ ਕੁਝ ਦੇਣ ਦੀ ਬਜਾਏ ਮੰਗ ਲਿਆ ਤੇ ਫਿਰ ਹੁਣ ਸਾਡਾ ਘਰ ਬਾਰ ਛਡਾ ਦਿੱਤਾ ਨਾ, ਸਭ ਕੁਝ ਛੱਡ ਕੇ ਇੱਥੇ ਬੈਠੇ ਹੋਏ ਆ। ਨਾ ਬੱਚੇ ਦੀ ਵੇਖੀ ਸੋਲ੍ਹਵੀਂ ਬਰਥਡੇ ਵੇਖਿਆ, ਨਾ ਬੇਟੀ ਦਾ ਸੋਲ੍ਹਵਾਂ ਬਰਥਡੇ ਵੇਖਿਆ, ਜਿਹੜਾ ਬੜਾ ਵੱਡਾ ਹੁੰਦਾ ਸਾਡੇ ਬਾਹਰ ਵਿਦੇਸ਼ਾਂ ਦੇ ਵਿੱਚ, ਨਾ ਉਹਦੀ ਗ੍ਰੈਜੂਏਸ਼ਨ ਵੇਖੀ। ਹੁਣ ਮੰਮੀ ਡੈਡੀ ਦਾ ਪੰਜਾਬੀ ਯੂਨੀਵਰਸਿਟੀ ਆ, ਉਹ ਉਹ ਮੈਂ ਵੀ ਇੱਥੇ ਬੈਠਾ ਹੋਇਆ। ਸੋ ਜਿਹੜੀ ਦਰਸ਼ਨਾਂ ਦੀ ਜਿਹੜੀ ਤੁਹਾਡੀ ਭੁੱਖ ਹੈ ਨਾ ਗੁਰੂ ਸਾਹਿਬ ਦੇ, ਇਹ ਖਤਰੇ ਦਾ ਘਰ ਹੈ। ਮੰਨ ਲਓ ਕਿ ਗੁਰੂ ਸਾਹਿਬ ਦਰਸ਼ਨ ਹੋ ਜਿਵੇਂ ਜਿਵੇਂ ਹੁੰਦੇ ਰਹਿੰਦੇ ਨੇ, ਤੁਹਾਨੂੰ ਕਿਸੇ ਨੂੰ ਹੋ ਜੇ ਸਤ- ਸੇ- ਸਤਿਗੁਰੂ ਨੇ ਕੋਈ ਸੇਵਾ ਲਾਤੀ, ਫਿਰ ਨਿਭਾਓਗੇ? ਜਿਨ੍ਹਾਂ ਨੇ ਸੇਵਾ ਲੱਗੀ ਸਭ ਨੇ ਸਿਰ ਦਿੱਤੇ ਹੋਏ ਨੇ। ਸੋ ਇਹਨਾਂ ਇਹ ਕੁਛ ਇੱਕ ਤੇ ਅਸੀਂ ਜਿਹੜਾ ਇੱਕ ਸ਼ੋਸ਼ੇਬਾਜ਼ੀ ਵਾਸਤੇ ਵੀ ਦਰਸ਼ਨ ਕਰਨੇ ਗੁਰੂ ਸਾਹਿਬ ਦੇ, ਨਾਮ ਸਿਮਰਨ ਚਾਹੀਦਾ ਹੈ, ਨਹੀਂ ਚਾਹੀਦਾ, ਰਿੱਧੀਆਂ ਸਿੱਧੀਆਂ ਚਾਹੀਦੀਆਂ ਨੇ। ਹੈਂ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਤੋਂ ਬਚਣ ਦੀ ਲੋੜ ਹੈ। ਦਰਸ਼ਨ ਆਪਣੇ ਕਰੋ, ਬਾਹਰ ਭੀਤਰ ਇੱਕੋ ਜਨ ਇਹ ਗੁਰੂ ਗਿਆਨ ਬਤਾਈ। ਤੇ ਜਿਹੜੀਆਂ ਤਸਵੀਰਾਂ ਤੁਸੀਂ ਦੇਖਦੇ ਹੋ, ਤਸਵੀਰਾਂ ਤਸਵੀਰਾਂ ਹੈ ਹੀ ਨਹੀਂ ਗੀਆਂ, ਕੀ ਪਤਾ ਕੌਣ ਨੇ। ਕਿਸੇ ਦੋ ਕੌੜੀ ਦੇ ਪੇਂਟਰ ਦੀ ਕਲਪਨਾ ਹੈ, ਜਿਹਨੂੰ ਤੁਸੀਂ ਤਿਲਕ ਲਾਉਂਦੇ ਹੋ, ਜਿਹਨੂੰ ਤੁਸੀਂ ਧੂਪ ਬੱਤੀਆਂ ਕਰਦੇ ਹੋ, ਕੀ ਪਤਾ ਕੌਣ ਹੈ। ਤੁਹਾਡਾ ਰਾਹ ਹੀ ਗਲਤ ਹੈ। ਮੂਰਤੀ ਪੂਜਕ ਹੋ। ਇਹ ਵੀ ਤਾਂ ਮੂਰਤੀ ਨਾ ਕਾਗਜ਼ ਦੀ। ਸ਼ਬਦ ਦੀ ਪੂਜਾ ਕਰਨੀ, ਮੂਰਤੀ ਦੀ ਨਹੀਂ ਕਰਨੀ। ਸੋ ਇਹ ਹੈ, ਇਹ ਜਿਹੜੀ ਤੁਸੀਂ ਇਹ 'ਚ ਲੋਗੋ ਦੇਖ ਰਹੇ ਹੋ ਪਿੱਛੇ ਲ- ਤੁਹਾਨੂੰ ਨਿਹੰਗ ਸਿੰਘ ਨਜ਼ਰ ਆ ਫਰਲੇ ਵਾਲਾ, ਇਹ ਕਲਗੀਧਰ ਦੀ ਜਿਹੜੀ ਤਸਵੀਰ ਜਿਹੜੀ ਜੋਤ ਚੋਂ ਪ੍ਰਗਟ ਹੋਈ ਸੀਗੀ ਸਾਡੇ ਕਿਸੇ ਸਿੰਘ ਦੇ, ਮੇਰੀ ਜੋਤ ਨਹੀਂ ਹੈ, ਜਥੇ ਦੇ ਸਿੰਘ ਦੀ ਫੋ- ਕਿਸੇ ਦੀ ਜੋਤ ਹੈ, ਨਾਲ ਬਾਜ ਉੱਡ ਰਿਹਾ ਹੈ। ਇਹ ਜਿਹੜੀ ਤੁਸੀਂ ਦੇਖਦੇ ਹੋ, ਇਹ ਤਾਂ ਮੁਸਲਮਾਨਾਂ ਦੀ ਫੋਟੋ ਹੈ, ਦਾੜ੍ਹੀਆਂ ਕਲਮ ਕੀਤੀਆਂ ਹੋਈਆਂ ਨੇ, ਉਹ ਜਿਵੇਂ ਧਾਗਾ ਫੇਰਿਆ ਦਾੜ੍ਹੀ ਤੇ। ਮਹਾਰਾਜ ਮਹਾਕਾਲ ਸਿੰਘ ਨੇ, ਨਿਹੰਗ ਸਿੰਘ ਨੇ ਫਰਲੇ ਵਾਲੇ, ਆਹ ਦੇਖੋ ਫੋਟੋ ਫਿਰ ਪਾ ਦਿੰਦਾ ਮੈਂ।
ਸੋ ਲੋਗਨ ਰਾਮ ਖਿਲੌਣਾ ਜਾਣਾ, ਇਹ ਉਹਨੂੰ ਕੋਈ ਖੇਡਣ ਦੀ ਚੀਜ਼ ਨਹੀਂ ਹੈ, ਉਹ ਬੱਚਾ ਨਹੀਂ ਹੈ, ਉਹ ਤੁਸੀਂ ਉਹਨੂੰ ਮੂਰਖ ਨਹੀਂ ਬਣਾ ਸਕਦੇ, ਉਹ ਘਟ ਘਟ ਕੇ ਪਟ ਪਟ ਕੀ ਜਾਣੇ ਵਾਲਾ ਹੈ। ਸੋ ਇਹ ਜਿਹੜੀ ਭੁੱਖ ਹੈ ਤੁਹਾਡੀ ਰਿੱਧੀਆਂ ਸਿੱਧੀਆਂ ਕਿਤੇ ਹੋਰ ਪੂਰੀ ਕਰ ਲਓ। ਹਾਂ, ਜੇ ਬਿਲਕੁਲ ਸ਼ੁੱਧ ਭਾਵਨਾ ਦਰਸ਼ਨ ਕਰਨੇ ਫਿਰ ਸੇਵਾ ਵੀ ਲੱਗ ਜਾਂਦੀ ਹੈ। ਸੋ ਤਿਆਰੀ ਜੇ ਹੈਗੀ ਹੈ ਘਰ ਬਾਰ ਤਿਆਗਣ ਦੀ, ਸੰਸਾਰ ਤਿਆਗਣ ਦੀ, ਕੋਈ ਸੇਵਾ ਲੈਣ ਦੀ, ਫਿਰ ਤੇ ਗੁਰੂ ਦੇ ਦਰਸ਼ਨ ਦੀ ਭੁੱਖ ਪੈਦਾ ਕਰੋ। ਫਿਰ ਜੇ ਆ ਮਾਇਆ ਸ਼ਾਇਆ ਚਾਹੀਦੀ ਹੈ, ਇਹਦੇ ਬੜੇ ਹੋਰ ਸਾਧਨ ਨੇ। ਇਮਾਨਦਾਰ ਹੋ ਆਪਣੇ ਆਪ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।